ਫ਼ਿਰੋਜ਼ਪੁਰ ਵਿੱਚ ਪੰਚਾਇਤੀ ਚੋਣਾਂ ਦੇ ਬਾਰੇ ਵਿੱਚ ਪਿੰਡ ਜਨੇਰ ਵਿੱਚ ਦੋ ਗਰੁੱਪਾਂ ਵਿੱਚ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆਏ ਹਨ, ਜਿਸ ਵਿੱਚ ਦੋ ਧੜਿਆਂ ਵਿੱਚੋਂ ਇੱਕ ਵਿਅਕਤੀ ਅਤੇ ਇੱਕ ਔਰਤ ਸਿਵਲ ਹਸਪਤਾਲ ਜੇਰੇ ਇਲਾਜ ਹਨ। ਇਸ ਮੌਕੇ ਤੇ ਜ਼ਖਮੀ ਸੁਖਜਿੰਦਰ ਸਿੰਘ ਅਤੇ ਐਸਐਚਓ ਮਿਰਜ਼ਾਪੁਰ ਸਦਰ ਦੇ ਰੋਹਿਤ ਧਵਨ ਨੇ ਕਿਹਾ।
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ ਜੀ। ਅਸੀਂ ਜੀ ਕੱਲ੍ਹ ਨੋਮੀਨੇਸ਼ਨ ਸਰਪੰਚੀ ਦੇ ਜੀ ਕਾਗਜ਼ ਜਿਹੜੇ ਭਰੇ ਸੀਗੇ, ਉਹਦੇ ਕਰਕੇ ਈਰਖਾ ਵਿਰੋਧ, ਈਰਖਾ ਜੀ ਰੰਜਿਸ਼ ਰੱਖ ਰਹੇ ਸੀਗੇ ਵੀ ਅਸੀਂ ਖੇਤੋਂ ਆ ਰਹੇ ਸੀ, ਮੈਂ ਤੇ ਮੇਰਾ ਚਾਚਾ ਜੀ ਟਰੈਕਟਰ 'ਤੇ ਖਾਦ ਪਾ ਕੇ ਖੇਤ ਨੂੰ, ਅਤੇ ਪਿੱਛੇ ਸਾਡੇ ਜਸਪਾਲ ਸਿੰਘ, ਗੁਰਚਰਨ ਸਿੰਘ ਮੋਟਰਸਾਈਕਲ 'ਤੇ ਆ ਰਹੇ ਸੀਗੇ। ਇਹ ਫਾਰਮ ਪੋਲਟਰੀ ਫਾਰਮ ਦੇ ਬਰਾਬਰ ਅਸੀਂ ਜਦੋਂ ਇਹਨਾਂ ਦਾ ਉੱਥੇ ਪੋਲਟਰੀ ਫਾਰਮ ਜੀ ਉੱਥੇ ਆਏ ਅਤੇ ਇਹ ਸਾਰੇ ਪੰਜ ਜਣੇ ਉੱਥੇ ਹੀ ਸੀਗੇ, ਦੂਜੇ ਵੀ ਮੌਜੂਦ ਉੱਥੇ ਹੀ ਸੀਗੇ। ਇਹਨਾਂ ਕਿਹਾ ਫਾਲੋ ਫਾਲੋ, ਇਹਨਾਂ ਨੂੰ ਜਾਣ ਨਹੀਂ ਦੇਣਾ, ਲਿਆਓ ਡਾਂਗਾ ਫੜੋ। ਅਸੀਂ ਭਜਾ ਕੇ ਟਰੈਕਟਰ ਅਤੇ ਅਸੀਂ ਟਰੈਕਟਰ ਭਜਾ ਕੇ ਚਾਚੇ ਦੇ ਪਹਿਲੋਂ ਚਾਚੇ ਮੇਰੇ ਦਾ ਘਰ ਆਉਂਦਾ ਜੀ, ਉੱਥੇ ਰੁਕ ਗਏ ਅਸੀਂ ਟਰੈਕਟਰ ਉਹਦੇ ਘਰੇ ਵਾੜ ਲਿਆ। ਅੱਗੇ ਗਾਂਹ ਜਾ ਕੇ ਸਾਡਾ ਘਰ ਹੈ। ਇਹ ਜਦੋਂ ਅਸੀਂ ਖੜ੍ਹੇ ਹਾਂ, ਜੇ ਰੁਕੇ ਹਾਂ ਟਰੈਕਟਰ ਡੱਕ ਕੇ, ਅਤੇ ਇਹ ਸਾਰੇ ਜਣੇ ਜੀ ਆ ਕੇ ਸਾਡੇ ਨਾਲ, ਮਾਰੋ ਇਹਨਾਂ ਨੂੰ, ਇਹਨਾਂ ਨੂੰ ਜਾਣ ਨਹੀਂ ਦਿਆ ਜੇ। ਅਤੇ ਚਾਚਾ ਮੇਰਾ ਭੱਜ ਕੇ ਉਹਦੇ ਕਮਰੇ 'ਚ ਵੜ ਗਿਆ ਜੀ ਲੋਕ ਕੁੰਡਾ। ਮੈਂ ਆਪਣੇ ਘਰ ਨੂੰ ਭੱਜ ਉੱਠਿਆ ਜੀ ਉਦੋਂ ਸਿੱਧਾ, ਅਤੇ ਇਹਨਾਂ ਮੈਂ ਫਾਇਰਿੰਗ ਸ਼ੁਰੂ ਕਰਤੀ ਵੀ ਇਹਨਾਂ ਨੂੰ ਜਾਣ ਨਹੀਂ ਦੇਣਾ ਅੱਜ, ਭੱਜਣ ਨਾ ਦਿਆ ਜੇ। ਅਤੇ ਇਹਨਾਂ ਫਾਇਰਿੰਗ ਕਰਤੀ, ਮੈਂ ਘਰ ਨੂੰ ਭੱਜਿਆ ਗਿਆ, ਮਗਰ ਫਾਇਰਿੰਗ ਕਰਦੇ ਭੱਜੇ ਘਰ ਤੱਕ।
ਕਿੰਨੇ ਕੁ ਫਾਇਰ ਕੀਤੇ ਇਹਨਾਂ ਨੇ?
ਕਾਫੀ ਫਾਇਰ ਕੀਤੇ ਨੇ ਜੀ, ਅਤੇ ਮੈਂ ਆਪਣੇ ਘਰ ਵੜ ਗਿਆ ਜੀ, ਮੇਰੇ ਕੋਈ ਫਾਇਰ ਲੱਗ ਗਿਆ ਭੱਜਦੇ ਤੇ।
ਨਹੀਂ ਤੇ ਤੁਹਾਡਾ ਕੀ ਰੌਲਾ ਸੀਗਾ? ਤੁਸੀਂ ਸਰਪੰਚੀ ਦੇ ਫਾਰਮ ਭਰੇ ਸੀ ਜਾਂ ਉਹਨਾਂ ਨੇ ਭਰੇ ਸੀ? ਕਿਉਂ ਖਾਰ ਕਿਉਂ ਖਾਂਦੇ ਸੀ ਤੁਹਾਡੇ ਨਾਲ?
ਵੇਖੋ ਜੀ, ਫਾਰਮ ਤਾਂ ਭਰੇ ਹੀ ਸੀਗੇ, ਬਸ ਖਾਰ ਇਹੀ ਬਸ ਇਹ ਰੰਜਿਸ਼ ਸੀ, ਇਸੀ ਸਰਪੰਚੀ ਤੋਂ ਰੰਜਿਸ਼ ਸੀਗੀ, ਬਸ ਸਿਆਸਤ ਦੀ ਰੰਜਿਸ਼ ਸੀ ਇਹਨਾਂ ਦੀ, ਬਸ ਅਸੀਂ ਹੋਈ ਕੋਈ ਹੋਰ ਕਿਸੇ ਤਰ੍ਹਾਂ ਕੋਈ, ਬਸ ਇਹੀ ਰੰਜਿਸ਼ ਇਹਨਾਂ ਦੀ। ਹਾਂਜੀ।
ਜੀ, ਜਿਹੜਾ ਅੱਜ ਦੀ ਇਨਫੋਰਮੇਸ਼ਨ ਜਿਹੜੀ ਆਈ ਹੈ, ਉਹ ਹੈ ਪਰਮਜੀਤ ਪੁੱਤਰ ਕਰਤਾਰ ਸਿੰਘ ਹੈ, ਪਿੰਡ ਜਨੇਰ ਦਾ ਹੈ। ਇਹ ਆਪਣੀ ਜ਼ਮੀਨ ਤੋਂ ਟਰੈਕਟਰ ਲੈ ਕੇ ਆ ਰਿਹਾ ਸੀਗਾ। ਕੋਈ ਰਾਹ ਦੇ ਉੱਤੇ ਰਾਹ ਦੇਣ ਦਾ ਇਹਦੇ ਜਿਹੜੇ ਸ਼ਰੀਕੇ ਚ ਹੋਈਆਂ ਚਾਚੇ ਤਾਏ ਬਗੀਚਾ ਪਾਰਟੀ, ਉਹਨਾਂ ਨਾਲ ਇਹਦਾ ਝਗੜਾ ਹੋਇਆ। ਝਗੜੇ ਦੇ ਵਿੱਚ ਉੱਥੋਂ ਹੀ ਅੱਗੇ ਖਹਿਬਾਜੀ ਤੋਂ ਇਹਨਾਂ ਦੇ ਫਾਇਰ ਵਗੈਰਾ ਚਲਾਏ ਤੇ ਇਹ ਲੜੇ ਨੇ। ਦੋ ਪਾਰਟੀਆਂ, ਇੱਕ ਸੁਖਵਿੰਦਰ ਸਿੰਘ ਹੈ ਪੁੱਤਰ ਦਰਸ਼ਨ ਸਿੰਘ ਜੋ ਦਾਖਲ ਹੋਇਆ, ਇੱਕ ਗੁਰਦੀਪ ਕੌਰ ਹੈ ਪੁੱਤਰ ਕੁਲਬੀਰ ਸਿੰਘ, ਉਹ ਦਾਖਲ ਹੋਇਆ ਤੇ ਅੱਗੇ ਜਿਵੇਂ ਐਮਐਲਆਰ ਆਏਗੀ ਉਵੇਂ ਕਾਰਵਾਈ ਕੀਤੀ ਜਾਏਗੀ।
ਪੰਚਾਇਤੀ ਇਲੈਕਸ਼ਨ ਨੂੰ ਲੈ ਕੇ ਵੀ ਮੰਨਿਆ ਜਾ ਰਿਹਾ, ਕਿਉਂਕਿ ਪਾਰਟੀ ਦਾ ਕਹਿਣਾ ਸੀਗਾ ਕੁਝ।
ਜੀ, ਹਜੇ ਤੱਕ ਜੋ ਸਾਨੂੰ ਤੱਥ ਸਾਹਮਣੇ ਆਇਆ, ਇਹਨਾਂ ਦਾ ਕੋਈ ਇੱਕ ਘਰੇਲੂ ਝਗੜਾ, ਪਰ ਪੰਚਾਇਤੀ ਇਲੈਕਸ਼ਨ ਬਾਰੇ ਕੋਈ ਤੱਥ ਨਹੀਂ ਸਾਹਮਣੇ ਆਇਆ।
ਕੋਈ ਮਾਮਲਾ ਦਰਜ ਕੀਤਾ ਜੀ?
ਜੀ, ਮਾਮਲਾ ਹੈ ਜਿਵੇਂ ਐਮਐਲਆਰ ਆਏਗੀ ਤੇ ਨਾਲ ਦੇ ਨਾਲ ਅਸੀਂ ਉਵੇਂ ਕਾਰਵਾਈ ਕਰਾਂਗੇ।